ਉਹ ਸਿਰ ਦੇ ਕੇ ਨਾਲੇ ਸਰਦਾਰੀਆਂ ਵੀ ਦੇ ਕੇ, ਸਿਰ ਦੇ ਕੇ ਨਾਲੇ ਸਰਦਾਰੀਆਂ ਵੀ ਦੇ ਕੇ, ਉਹ ਮਿਲਖ ਜਗੀਰਾਂ ਉਹਨੂੰ ਸਾਰੀਆਂ ਵੀ ਦੇ ਕੇ। ਉਹ ਕੀਤਾ ਕੌਲ ਉਹਦੇ ਨਾਲ ਤੋੜ ਚਾੜਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਰੰਗ ਰੂਪ ਵੱਖਰਾ, ਨੁਹਾਰ ਵੀ ਸੀ ਵੱਖਰੀ, ਅੱਖੀਆਂ 'ਚ ਕਜਰੇ ਦੀ ਧਾਰ ਵੀ ਸੀ ਵੱਖਰੀ। ਰੰਗ ਰੂਪ ਵੱਖਰਾ, ਨੁਹਾਰ ਵੀ ਸੀ ਵੱਖਰੀ, ਅੱਖੀਆਂ 'ਚ ਕਜਰੇ ਦੀ ਧਾਰ ਵੀ ਸੀ ਵੱਖਰੀ। ਉਹ ਬਿੱਲੀ ਬਿੱਲੀ ਅੱਖੀਆਂ 'ਚੋਂ ਨਿੰਮਾ ਨਿੰਮਾ ਹੱਸ, ਓਏ ਬਿੱਲੀ ਬਿੱਲੀ ਅੱਖੀਆਂ 'ਚੋਂ ਨਿੰਮਾ ਨਿੰਮਾ ਹੱਸ, ਉਹਦਾ ਚੋਰੀ ਚੋਰੀ ਤੱਕਣਾ ਸਹਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਓ ਮਿਸ਼ਰੀ ਸੀ ਘੋਲਦੀ ਜੋ ਮੂੰਹੋਂ ਕੁਝ ਬੋਲਦੀ, ਚੱਲਦੀ ਦੀ ਪਤਲੀ ਕਮਰ ਰਹੇ ਡੋਲਦੀ। ਮਿਸ਼ਰੀ ਸੀ ਘੋਲਦੀ ਜੋ ਮੂੰਹੋਂ ਕੁਝ ਬੋਲਦੀ, ਚੱਲਦੀ ਦੀ ਪਤਲੀ ਕਮਰ ਰਹੇ ਡੋਲਦੀ। ਪੈਰਾਂ 'ਚ ਪੰਜੇਬਾਂ ਪਾ ਜੋ ਚਾਂਦੀ ਦੀਆਂ ਲੰਘੀ, ਪੈਰਾਂ 'ਚ ਪੰਜੇਬਾਂ ਪਾ ਜੋ ਚਾਂਦੀ ਦੀਆਂ ਲੰਘੀ, ਸੁਣ ਛਣ ਛਣ ਕੁਛ ਵੀ ਵਿਚਾਰਿਆ ਨੀ ਗਿਆ ਉਹ ਮੁੱਲ ਅੱਲ੍ਹੜ ਕੁੜੀ ਦੇ। ਹਾਏ ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਚੋਬਰਾਂ ਨੂੰ ਚੋਬਰਾਂ ਨੂੰ ਲੁੱਟਦੀ ਉਹ ਮੁੱਢੋਂ ਗਈ ਪੁੱਟਦੀ, ਚੋਬਰਾਂ ਨੂੰ ਲੁੱਟਦੀ ਉਹ ਮੁੱਢੋਂ ਗਈ ਪੁੱਟਦੀ, ਸਪਨੀ ਬਣਾ ਕੇ ਕੁੜੀ ਕਾਲੀ ਜਿਹੀ ਗੁੱਤ ਦੀ। ਚੋਬਰਾਂ ਨੂੰ ਲੁੱਟਦੀ ਉਹ ਮੁੱਢੋਂ ਗਈ ਪੁੱਟਦੀ, ਸਪਨੀ ਬਣਾ ਕੇ ਕੁੜੀ ਕਾਲੀ ਜਿਹੀ ਗੁੱਤ ਦੀ। ਆਜ਼ਾਦ ਚੱਬੇ ਵਾਲੇ ਤੱਕ ਲਿਆ ਜਿੰਨੇ ਉਹਦਾ ਮੁੱਖ, ਆਜ਼ਾਦ ਚੱਬੇ ਵਾਲੇ ਤੱਕ ਲਿਆ ਜਿੰਨੇ ਉਹਦਾ ਮੁੱਖ, ਉਹ ਤੋਂ ਹੋਰ ਕੋਈ ਮੁਖੜਾ ਨਿਹਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਇੱਕ ਨਖਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ ਮੁੱਲ ਅੱਲ੍ਹੜ ਕੁੜੀ ਦੇ। ਸਿਰ ਦੇ ਕੇ ਨਾਲ ਸਰਦਾਰੀਆਂ ਵੀ ਦੇ ਕੇ, ਹੋ ਸਿਰ ਦੇ ਕੇ ਨਾਲੇ ਸਰਦਾਰੀਆਂ ਵੀ ਦੇ ਕੇ, ਮਿਲਕ ਜਗੀਰਾਂ ਉਹਨੂੰ ਸਾਰੀਆਂ ਵੀ ਦੇ ਕੇ, ਕੀਤਾ ਕੌਲ ਉਹਦੇ ਨਾਲ ਤੋੜ ਚਾੜਿਆ ਨੀ ਗਿਆ। ਮੁੱਲ ਅੱਲੜ੍ਹ ਕੁੜੀ ਦੇ ਇੱਕ ਨਖ਼ਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ। ਮੁੱਲ ਅੱਲੜ੍ਹ ਕੁੜੀ ਦੇ ਇੱਕ ਨਖ਼ਰੇ ਦਾ ਯਾਰੋ ਸਾਥੋਂ ਤਾਰਿਆ ਨੀ ਗਿਆ। ਮੁੱਲ ਅੱਲੜ੍ਹ ਕੁੜੀ ਦੇ।